Bikram Majithia ਦੀ Drug ਮਾਮਲੇ ਨੂੰ ਲੈ ਕੇ ਜਾਂਚ ਕਰਨ ਵਾਲੀ SIT ਜਿਹੜੀ ਹੈ, ਉਸ ਦੇ ਵਿੱਚ ਇਜ਼ਾਫਾ ਕਰ ਦਿੱਤਾ ਗਿਆ ਹੈ। ਲੰਘੇ ਸਮੇਂ ਦੇ ਵਿੱਚ SIT ਦੇ ਵਿੱਚ ਫੇਰ ਬਦਲ ਵੱਡੇ ਪੱਧਰ ਤੇ ਵੇਖਿਆ ਗਿਆ, ਜਦੋਂ ਸਾਬਕਾ ADGP Mukhwinder Singh Bhullar retire ਹੋ ਜਾਂਦੇ ਨੇ, ਸੇਵਾ ਮੁਕਤ ਹੋ ਜਾਂਦੇ ਨੇ, ਤੇ ਉਹਨਾਂ ਤੋਂ ਬਾਅਦ ਨਵੇਂ ਲੱਗੇ DIG Harcharan Singh Bhullar ਨੂੰ ਕਮਾਨ ਸੌਂਪ ਦਿੱਤੀ ਜਾਂਦੀ ਹੈ ਔਰ ਉਹਨਾਂ ਦੀ ਅਗਵਾਈ ਦੇ ਵਿੱਚ ਜਿੱਥੇ ਪਹਿਲਾਂ 3 ਮੈਂਬਰੀ ਇਹ SIT ਹੁੰਦੀ ਹੈ, ਉਸ ਨੂੰ ਵਧਾ ਕੇ 6 ਮੈਂਬਰੀ ਕਰ ਦਿੱਤਾ ਗਿਆ ਔਰ ਇਸ SIT ਦੇ ਵਿੱਚ ਹੁਣ ਇਜ਼ਾਫਾ ਹੋ ਗਿਆ ਹੈ। ਦੱਸਣਯੋਗ ਹੈ ਕਿ SIT ਦੇ ਵਿੱਚ ਜਿਹੜਾ ਨਵਾਂ ਇਜ਼ਾਫਾ ਹੋਇਆ, ਉਹਨਾਂ ਦੇ ਅੰਦਰ DSP Jaswinder Singh, DSP Narinder Singh ਔਰ ਇੰਸਪੈਕਟਰ ਦਰਬਾਰਾ ਸਿੰਘ ਸ਼ਾਮਲ ਕੀਤੇ ਗਏ ਨੇ। ਇਹ ਉਹੀ ਤਿੰਨ ਨੇ ਜਿਹੜੇ ਮੁਖਵਿੰਦਰ ਸਿੰਘ ਭੁੱਲਰ ਸਾਬਕਾ ADGP ਦੇ ਨਾਲ ਵੀ SIT ਦੇ ਵਿੱਚ ਸ਼ਾਮਲ ਸਨ। ਇਸ ਕੇਸ ਦੇ ਬਾਰੇ ਜੋ ਅਪਡੇਟਸ ਹੁਣ ਤੱਕ ਆਏ ਨੇ, ਉਹਨਾਂ ਮੁਤਾਲਕ ਇਹਨਾਂ ਤਿੰਨਾਂ ਨੂੰ ਜ਼ਿਆਦਾ ਜਾਣਕਾਰੀ ਹੋਣ ਕਾਰਨ ਨਵੇਂ ਲੱਗੇ DIG ਦੇ ਅਧੀਨ ਚੱਲਦੀ SIT ਦੇ ਵਿੱਚ ਇਹਨਾਂ ਨੂੰ ਸ਼ਾਮਲ ਕਰ ਦਿੱਤਾ ਗਿਆ। DIG Harcharan Singh Bhullar ਦੇ ਅਧੀਨ ਇਹ SIT ਕਾਰਜਸ਼ੀਲ ਹੈ। ਹੁਣ ਉਸੇ ਦੇ ਚੱਲਦੇ ਬਿਕਰਮ ਸਿੰਘ ਮਜੀਠੀਆ ਨੂੰ 16 ਜਨਵਰੀ ਨੂੰ ਤਲਬ ਕੀਤਾ ਗਿਆ ਹੈ ਔਰ ਪਟਿਆਲੇ ਦੇ DIG ਦਫ਼ਤਰ ਦੇ ਵਿੱਚ ਹੀ ਉਹਨਾਂ ਦੀ ਇਹ ਪੇਸ਼ੀ ਹੋਵੇਗੀ, ਉੱਥੇ ਹੀ ਉਹਨਾਂ ਨਾਲ ਪੁੱਛ ਪੜਤਾਲ ਹੋਵੇਗੀ। Drug ਮਾਮਲੇ ਦੇ ਵਿੱਚ ਇਹ ਵਿਵਾਦ ਉਦੋਂ ਖੜਾ ਹੋਇਆ ਸੀ ਜਦੋਂ ਅਚਾਨਕ 11 ਦਸੰਬਰ ਨੂੰ ਬਿਕਰਮ ਮਜੀਠੀਆ ਨੂੰ ਸੰਮਨ ਭੇਜ ਦਿੱਤੇ ਗਏ ਸੀ 2023 ਦੇ ਵਿੱਚ। ਲੰਘੇ ਸਾਲ 11 ਦਸੰਬਰ ਨੂੰ ਪਹਿਲਾ ਸੰਮਨ ਬਿਕਰਮ ਸਿੰਘ ਮਜੀਠੀਆ ਨੂੰ ਭੇਜਿਆ ਗਿਆ ਸੀ। ਹਾਲਾਂਕਿ 8 ਤੋਂ 9 ਮਹੀਨੇ ਤੱਕ ਇਹ SIT ਜਿਹੜੀ ਕਾਇਮ ਰਹਿੰਦੀ ਹੈ, ਮੁਖਵਿੰਦਰ ਭੁੱਲਰ ਜਿਹੜੇ ਨੇ ਇਹਦੇ ਪ੍ਰਧਾਨ ਰਹਿੰਦੇ ਨੇ, ਪਰ ਮੁਖਵਿੰਦਰ ਭੁੱਲਰ ਵੱਲੋਂ ਅੰਤਲੇ ਸਮੇਂ ਦੇ ਵਿੱਚ ਆ ਕੇ ਹੀ ਸੰਮਨ ਜਿਹੜੇ ਨੇ ਉਹ ਭੇਜ ਦਿੱਤੇ ਜਾਂਦੇ ਨੇ, ਲਗਾਤਾਰ ਸੰਮਨ ਭੇਜੇ ਜਾਂਦੇ ਨੇ। ਔਰ ਜਦੋਂ ਮੁਖਵਿੰਦਰ ਭੁੱਲਰ 31 ਤਰੀਕ ਨੂੰ ਰਿਟਾਇਰ ਵੀ ਹੁੰਦੇ ਨੇ, ਤਾਂ ਉਸ ਤੋਂ ਬਾਅਦ ਵੀ ਹੁਣ ਨਵਾਂ ਸੰਮਨ DIG Harcharan Singh Bhullar ਦੇ ਅਗਵਾਈ ਹੇਠ ਭੇਜ ਦਿੱਤਾ ਗਿਆ ਔਰ ਨਵੇਂ ਲੱਗੇ DIG ਦੇ ਅਧੀਨ ਹੁਣ SIT ਦੇ ਵਿੱਚ ਦੁਬਾਰਾ ਇਜ਼ਾਫਾ ਕਰ ਦਿੱਤਾ ਗਿਆ, ਜਿਹਦੇ ਵਿੱਚ DSP Jaswinder Singh, DSP Narinder Singh ਤੇ ਇੰਸਪੈਕਟਰ ਦਰਬਾਰਾ ਸਿੰਘ ਨੂੰ ਦੁਬਾਰਾ ਸ਼ਾਮਿਲ ਕਰ ਲਿਆ ਗਿਆ, ਕਿਉਂਕਿ ਉਹ ਪਹਿਲਾਂ ਇਸ ਕੇਸ ਦੇ ਨਾਲ ਜੁੜੇ ਹੋਏ ਸੀ, ਪਹਿਲੀ SIT ਦੇ ਵਿੱਚ ਸੀ ਔਰ ਹੁਣ ਤੱਕ ਦੇ ਸਾਰੇ ਅਪਡੇਟਸ ਦੇ ਨਾਲ ਜਾਣੂ ਨੇ ਔਰ ਇਸ SIT ਦੇ ਵਿੱਚ ਹੈਲਪਫੁਲ, ਮਦਦਗਾਰ ਸਾਬਤ ਹੋ ਸਕਦੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਇਸ SIT ਵੱਲੋਂ ਕੀ ਕੁਝ ਕੀਤਾ ਜਾਵੇਗਾ, ਕੀ ਇਹ ਨਵਾਂ ਇਜ਼ਾਫਾ ਜਿਹੜਾ SIT ਦੇ ਵਿੱਚ ਹੋਇਆ ਉਹ ਬਿਕਰਮ ਸਿੰਘ ਮਜੀਠੀਆ ਦੇ ਵਾਸਤੇ ਘਾਤਕ ਸਾਬਤ ਹੋ ਸਕਦਾ ਆ, ਔਰ 16 ਜਨਵਰੀ ਨੂੰ ਸੱਦੇ ਬਿਕਰਮ ਮਜੀਠੀਆ ਦੇ ਨਾਲ ਕਿਹੜੇ ਸਵਾਲ ਕੀਤੇ ਜਾਣਗੇ ਔਰ SIT ਕਿਹੜੇ ਨਤੀਜਿਆਂ ਤੇ ਪਹੁੰਚੇਗੀ, ਇਹ ਸੋਚਣ ਵਾਲੀਆਂ ਗੱਲਾਂ ਨੇ। ਸਮਾਂ ਆਉਣ ਤੇ ਇਸ ਬਾਰੇ ਜਾਣਕਾਰੀ ਸਾਹਮਣੇ ਆਵੇਗੀ ਔਰ ਤੱਕ ਲਈ ਬਣੇ ਰਹੋ Oneindia Punjabi ਤੇ।
Subscribe to One India channel and never miss an update.